ਸਫ਼ਰ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਗੋਬਿੰਦ ਘਾਟ ਤੋਂ ਆਪਣਾ ਫੇਰ ਸਟਾਰਟ ਹੋਣ ਜਾ ਰਿਹਾ ਹੈ। ਟਾਈਮ ਸਾਢੇ ਸੱਤ ਵੱਜ ਗਏ। ਪਹਿਲੇ ਦਿਨ ਆਇਆ, ਉਹ 'ਚ ਪਾਣੀ ਬਹੁਤ ਘੱਟ ਸੀ ਇਹਦੇ ਵਿੱਚ। ਜਿਹੜਾ ਬਦਰੀਨਾਥ ਡੈਮ ਬਣਿਆ ਹੋਇਆ, ਇੱਥੇ ਪਹਿਲਾਂ ਅਲਰਟ ਕਰਕੇ ਗਏ, ਫਿਰ ਉਹਦੇ ਸਾਇਰਨ ਵੱਜਿਆ ਸਹੀ ਚਾਰ ਵਜੇ। ਉਸ ਤੋਂ ਬਾਅਦ ਫਿਰ ਇਹ ਪਾਣੀ ਛੱਡਿਆ ਗਿਆ, ਪਾਣੀ ਪੂਰਾ ਫਾਨ ਤੇ ਅੱਜ ਇਹ। ਜਿਹਦੇ ਆਪਾਂ ਪਹਿਲੇ ਦਿਨ ਆਇਆ, ਪਾਣੀ ਬਹੁਤ ਘੱਟ ਸੀ ਇਹਦੇ ਵਿੱਚ, ਉਹਦੇ ਪਾਣੀ ਪਿੱਛੇ ਰੋਕਿਆ ਹੋਇਆ ਸੀ ਡੈਮ ਤੇ। ਆਹ ਖੜੀ ਆਪਣੀ ਬਾਈਕ, ਪਾਰਕਿੰਗ ਚ ਲਾ ਗਏ ਸੀ ਉਰੇ। ਰਾਤ ਸਾਰੀ ਰਾਤ ਮੀਂਹ ਪਈ ਗਿਆ। ਹੁਣ ਇਹਨੂੰ ਕੱਢਣ ਲੱਗਿਆ, ਪਰ ਇੱਥੇ ਪਾਰਕਿੰਗ ਲਾਉਣ ਦਾ ਕੋਈ ਆਈਡੀਆ ਨਹੀਂ। ਪਾਰਕਿੰਗ ਉੱਪਰ ਲਾਓ ਚਾਰ ਪੰਜ ਕਿਲੋਮੀਟਰ। ਚੱਲ ਵੀ ਝੋਟਿਆ, ਹੋਇਆ ਸਟਾਰਟ। ਉਰੇ ਪਾਰਕਿੰਗ ਲਾਉਣ ਦਾ ਕੋਈ ਫਾਇਦਾ ਨਹੀਂ। ਇੱਥੇ ਲੈਤੇ ਨੇ ਇਹਨਾਂ ਨੇ ਢਾਈ ਸੌ ਰੁਪਿਆ। ਉੱਪਰ ਉਹ ਤਾਂ ਗੱਡੀਆਂ ਜਾਂਦੀਆਂ ਨੇ ਚਾਰ ਪੰਜ ਕਿਲੋਮੀਟਰ। ਇਹ ਰਸਤਾ ਜਾਂਦਾ ਸਿੱਧਾ ਹੇਮਕੁੰਟ ਸਾਹਿਬ ਨੂੰ। ਉੱਪਰ ਚਾਰ ਪੰਜ ਕਿਲੋਮੀਟਰ ਤੇ ਜਾ ਕੇ ਮੋਟਰਸਾਈਕਲ ਲੱਗਦੇ ਨੇ, ਉੱਥੇ ਸੌ ਰੁਪਏ ਪਰਚੀ ਦਾ ਲੈਂਦੇ ਨੇ, ਜਿੰਨੇ ਬੰਦੇ ਨੂੰ ਮਰਜ਼ੀ ਖੜਾਓ। ਆਜੋ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ। ਅਸੀਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਜਾ ਕੇ ਆਏਗੇ। ਬਾਕੀ ਆਪਾਂ ਨੂੰ ਆਪਣੇ ਇਹ ਸੱਜਣ ਦੱਸਣਗੇ ਵੀ ਆਪਣੀ ਯਾਤਰਾ ਕਿਵੇਂ ਰਹੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਯਾਤਰਾ ਦਾ ਅੱਜ ਸਾਡਾ ਚੌਥਾ ਦਿਨ ਹੈ ਜੀ। ਅਸੀਂ ਯਾਤਰਾ ਦੇ ਬਰਨਾਲਾ ਤੋਂ, ਬੁਢਲਾਡੇ ਤੋਂ, ਮਾਨਸਾ ਤੋਂ, ਪਿਪਲੀਆਂ ਤੋਂ, ਕੁਲਰੀਆਂ ਤੋਂ, ਜਿਹੜੀ ਸਾਡੀ ਸੰਗਤ ਦਾ ਬਾਰਾਂ ਬੰਦਿਆਂ ਜਥਾ ਸੀਗਾ ਜੀ, ਅਸੀਂ ਉੱਪਰ ਜਾ ਕੇ ਆਏ। ਸਾਡਾ ਜਥਾ ਸਾਰਾ ਬਹੁਤ ਵਧੀਆ ਰਿਹਾ, ਸਾਡੀ ਬਹੁਤ ਵਧੀਆ ਯਾਤਰਾ ਰਹੀ। ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਈ ਕਿਸੇ ਨੂੰ, ਔਰ ਸ਼ਾਂਤੀ ਦੇ ਨਾਲ, ਪਿਆਰ ਦੇ ਨਾਲ ਸਾਰਾ ਕੁਝ ਬਹੁਤ ਵਧੀਆ। ਦਰਸ਼ਨ ਮੇਲੇ ਖੁੱਲੇ ਕਰਕੇ ਆਏ ਜੀ। ਕੋਈ ਮੌਸਮ ਵਧੀਆ ਸੀ, ਮੌਸਮ ਦੀ ਕੋਈ ਪ੍ਰੋਬਲਮ ਨਹੀਂ ਸੀ। ਹੁਣ ਅਸੀਂ ਇੱਥੇ ਵਾਪਸੀ ਤੇ ਜਾ ਰਹੇ ਹਾਂ ਤੇ ਪ੍ਰਮਾਤਮਾ ਗੁਰੂ ਮਹਾਰਾਜ ਕਿਰਪਾ ਕਰਨਗੇ ਕਿ ਸਾਡੇ ਅੰਗ ਸੰਗ ਰਹੇ, ਕਿ ਸਾਡੀ ਯਾਤਰਾ ਨੂੰ ਸੰਪੂਰਨ ਕਰਾਉਣਗੇ, ਸਾਨੂੰ ਕੋਈ ਔਕੜ ਨਹੀਂ ਆਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲਓ ਜੀ, ਗੁਰੂ ਘਰ ਚੋਂ ਆਪਾਂ ਚੱਲ ਪਏ। ਰੱਬ ਆਪਣੀ ਇਦੋਂ ਪਹਿਲਾਂ ਵਾਲੀ ਯਾਤਰਾ ਸਾਰੀ ਸਫਲ ਰਹੀ ਹੈ, ਜਿਹੜੀ ਗਾਹਾਂ ਵਾਲੀ ਬਾਕੀ ਰਹਿੰਦੀ ਆ ਉਹ ਵੀ ਸਫਲ ਕਰੇ। ਤੁਹਾਡਾ ਸਾਰਿਆਂ ਦਾ ਦਿਨ ਵਧੀਆ ਰਹੇ। ਸੋ ਵੀਡੀਓ ਨੂੰ ਆਪਣੇ ਨੂੰ ਦੇਖਦੇ ਰਹੋ, ਜਿਹੜੀਆਂ ਹੋਰ ਆਉਣਗੀਆਂ ਜਾਂ ਇਦੋਂ ਪਿਛਲੀਆਂ ਜਿਹੜੀਆਂ ਲੰਘੀਆਂ। ਇਹ ਆਪਣੀ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਹੈ। ਬਾਕੀ ਹੋਰ ਸਥਾਨ ਨੇ ਜਿਹੜੇ ਰਸਤੇ ਚ ਆਉਂਦੇ ਨੇ।
ਐਂ ਡਿੱਗਦਾ ਚਾਰ ਚੁਫੇਰਿਓਂ ਝਰਨਿਆਂ ਦਾ ਪਾਣੀ ਨਦੀ 'ਚ। ਇੱਕ ਉਹ ਆ ਰਿਹਾ ਸਾਹਮਣੇ, ਇੱਕ ਉਹ ਪਰਾਂ ਤੋਂ ਆ ਰਿਹਾ, ਇੱਕੇ ਸਾਹਮਣੇ ਇਧਰੋਂ ਆ ਹੀ ਰਿਹਾ ਬਦਰੀਨਾਥ ਵਾਲੇ ਡੈਮ ਚੋਂ। ਕਿਆ ਮਨਮੋਹਕ ਦ੍ਰਿਸ਼ ਹੈ, ਪੂਰਾ ਮਨੋ ਪੂਰਾ ਸੋਹਣਾ ਦ੍ਰਿਸ਼ ਹੈ। ਕੁਛ ਕੁ ਪਹਾੜਾਂ ਤੇ ਤਾਂ ਛਾਂ ਪੈ ਰਹੀ ਹੈ, ਕੁਛ ਤੇ ਧੁੱਪ ਪੈ ਰਹੀ ਹੈ, ਦੋਨਾਂ ਦੀ ਵੱਖਰਾ ਨਜ਼ਾਰਾ ਹੈ। ਆਹ ਪੱਥਰ ਇੱਥੇ ਤਾਹਾਂ ਡਿੱਗਦੇ ਹੀ ਰਹਿੰਦੇ ਨੇ ਥੋੜ੍ਹੇ ਥੋੜ੍ਹੇ ਕਰਕੇ। ਇੱਥੇ ਥਾਂ ਥਾਂ ਤੇ ਲਿਖਿਆ ਵੀ ਹੋਇਆ ਵੀ ਭਾਈ ਆਪਦਾ ਬਚ ਕੇ ਚੱਲੋ, ਇਹ ਨਹੀਂ ਪਤਾ ਤਾਹਾਂ ਤੋਂ ਪੱਥਰ ਕਿਹੜੇ ਵੇਲੇ ਰੁੜ ਕੇ ਆ ਜੇ। ਥੋੜ੍ਹੇ ਥੋੜ੍ਹੇ ਪੱਥਰ ਇਹ ਰੁੜਦੇ ਹੀ ਰਹਿੰਦੇ ਨੇ ਤਾਹਾਂ। ਲਾਜਵਾਬ ਚੀਜ਼ ਸਾਨੂੰ ਐ ਮਿਲਦੀ ਆ ਤ੍ਰਿਪਤੀ ਦੇਖ ਕੇ। ਇਹੋ ਜਿਹੇ ਪਹਾੜਾਂ ਜਾ ਕੇ ਮੈਨੂੰ ਲੱਗਦਾ ਬੰਦੇ ਦੀ ਉਮਰ ਵੱਧ ਜਾਂਦੀ ਹੈ, ਕਿਉਂਕਿ ਕੁਦਰਤ ਦੀ ਘਾੜਤ ਹੀ ਇੰਨੀ ਸੋਹਣੀ ਹੈ। ਬੱਦਲ ਵੱਜਦੇ ਨੇ ਪਹਾੜਾਂ ਦੇ ਵਿੱਚ। ਸਤਿੰਦਰ ਸਰਤਾਜ ਨੇ ਐਵੇਂ ਨਹੀਂ ਕਿਹਾ, ਕਹਿੰਦਾ ਕੁਦਰਤ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਕਿੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਵਾਕਈ ਗੱਲ ਸਹੀ ਹੈ, ਜਿਹੜਾ ਕੁਦਰਤ ਨੇ ਬਣਾਤਾ ਉਹਨੂੰ ਬੰਦਾ ਨਹੀਂ ਬਣਾ ਸਕਦਾ। ਰਿਸ਼ੀਕੇਸ਼ ਇੱਕ ਸੌ ਇਕਾਹਠ ਕਿਲੋਮੀਟਰ, ਜੋਸ਼ੀ ਮਠ ਨੌ। ਤੇ ਜਿਹੜਾ ਜੋਸ਼ੀ ਮਠ ਵਾਲਾ ਰਸਤਾ ਹੈ, ਬੜਾ ਖਤਰਨਾਕ ਰਸਤਾ, ਐਡਵੈਂਚਰ ਰਸਤਾ। ਬਸ ਪੂਰੀ ਪੂਰੀ ਗੱਡੀ ਨਿਕਲਦੀ ਹੈ, ਇੰਨਾ ਕੁ ਰਸਤਾ ਚੌੜਾ ਹੈ, ਬਾਕੀ ਖੱਡਿਆਂ ਨਾਲ ਭਰਿਆ ਹੋਇਆ ਸਾਰਾ। ਐਂ ਜਮਾ ਸਿਖਰ ਚੋਟੀ ਤੇ ਚੜ੍ਹਨਾ ਪੈਂਦਾ, ਫਿਰ ਇੱਕੇ ਲਖਤ ਉਤਰਨਾ ਪੈਂਦਾ। ਚੱਲ ਪਿਆ ਤੇ ਚੜ੍ਹਾਈ ਸ਼ੁਰੂ ਹੋ ਗਈ ਜੋਸ਼ੀ ਮਠ ਵਾਲੀ। ਜੋਸ਼ੀ ਮਠ ਜਮਾ ਨੁੱਕਰ ਦੇ ਉੱਤੇ ਹੈ। ਪਹਿਲਾਂ ਇੱਕੇ ਲਖਤ ਖੜੀ ਚੜ੍ਹਾਈ ਚੜ੍ਹਨੀ ਪੈਂਦੀ ਹੈ, ਫਿਰ ਇੱਕੇ ਲਖਤ ਚੜ੍ਹਾਈ ਉਤਰਨੀ ਪੈਂਦੀ ਹੈ। ਆਹ ਝਰਨਿਆਂ ਦਾ ਵਹਿਣ ਇਸ ਤਰ੍ਹਾਂ ਇੱਥੇ ਵਹਿੰਦੀ ਹੈ, ਬਹੁਤ ਜ਼ਿਆਦਾ ਸਾਫ਼ ਸੁਥਰੀ।
ਦਿੱਲੀ ਪੰਜ ਸੌ ਦਸ, ਰਿਸ਼ੀਕੇਸ਼ ਦੋ ਸੌ ਅਠਵੰਜਾ, ਗਾਜ਼ੀਆਬਾਦ ਚਾਰ ਸੌ ਛਿਆਸੀ, ਸ਼੍ਰੀਨਗਰ ਇੱਕ ਸੌ ਤਰਵੰਜਾ। ਇਹ ਸਾਰਾ ਜੋਸ਼ੀ ਮਠ ਇਹ ਸਾਰਾ ਜੋਸ਼ੀ ਮਠ ਸ਼ਹਿਰ ਹੈ। ਮੈਨੂੰ ਘਰੋਂ ਫੋਨ ਆ ਗਿਆ ਸੀਗਾ, ਸਾਰਾ ਸ਼ਹਿਰ ਟੱਪ ਗਿਆ, ਬਸ ਨਾ ਮਾੜਾ ਮੋਟਾ ਹੀ ਰਹਿ ਗਿਆ। ਇੱਥੇ ਵੀ ਗੁਰੂ ਘਰ ਬਣਿਆ ਹੋਇਆ ਹੈਗਾ ਹੇਮਕੁੰਡ ਟਰਸਟ ਦੇ। ਹੇਮਕੁੰਡ ਟਰਸਟ ਦਾ ਇੱਥੇ ਵੀ ਗੁਰੂ ਘਰ ਬਣਿਆ ਹੋਇਆ ਜੋਸ਼ੀ ਮਠ ਦੇ ਵਿੱਚ। ਇਹਨਾਂ ਦੇ ਛੇ ਗੁਰੂ ਘਰ ਨੇ। ਜਿਵੇਂ ਆਪਣੇ ਅੰਮ੍ਰਿਤਸਰ ਕਮੇਟੀ ਆ ਗਈ, ਇਹ ਵੀ ਇੱਕ ਇਸ ਤਰ੍ਹਾਂ ਇਹਨਾਂ ਦਾ ਅਲੱਗ ਟਰਸਟ ਹੈ। ਅੰਮ੍ਰਿਤਸਰ ਕਮੇਟੀ ਦਾ ਇਹਨਾਂ ਨਾਲ ਕੋਈ ਰੋਲ ਨਹੀਂ। ਸਭ ਤੋਂ ਪਹਿਲਾਂ ਆਪਾਂ ਨੂੰ ਆਉਂਦਾ ਰਿਸ਼ੀਕੇਸ਼, ਜਿਹੜਾ ਪਹਿਲਾ ਪੜਾਅ ਪੈਂਦਾ। ਉਸ ਤੋਂ ਬਾਅਦ ਆਉਂਦਾ ਸ਼੍ਰੀਨਗਰ, ਫਿਰ ਤੀਜਾ ਆਉਂਦਾ ਜੋਸ਼ੀ ਮਠ, ਚੌਥਾ ਆਉਂਦਾ ਹੈਗਾ ਆਪਾਂ ਨੂੰ ਗੋਬਿੰਦ ਘਾਟ, ਪੰਜਵਾਂ ਆਉਂਦਾ ਗੋਬਿੰਦ ਧਾਮ, ਛੇਵਾਂ ਫਿਰ ਆਪਣਾ ਮੇਨ ਪੁਆਇੰਟ ਰਹਿ ਗਿਆ ਸ਼੍ਰੀ ਹੇਮਕੁੰਟ ਸਾਹਿਬ। ਦਰਖਤ ਸਾਰੇ ਚੀਰਦੇ ਆ, ਪੱਥਰ ਅੱਜ ਡਿੱਗਿਆ ਤਾਂ ਐਂ ਡਿੱਗਦੇ ਨੇ ਪੱਥਰ। ਆਹ ਪਿਆ ਡਿੱਗਿਆ। ਹਾਂ ਬਈ, ਆ ਵੀ ਰੇਤ ਗੱਡੀ ਇੱਧਰ ਲੈ ਚੱਕੋ ਵੀ ਜਾ। दो चार महीने काम चलता है, उसके बाद
हाँ जी, हाँ हाँ। उसके बाद तो बस ये हमारी मेन रोड है, इसमें थोड़ा बहुत यात्रा चलती रहती है।
ठीक है, बाकी ज़्यादा काम तो पूरा यात्रा का ही है।
हाँ, ज़्यादा काम इसी का यात्रा का है।
ठीक, लोकेशन भी बहुत बढ़िया है आपकी।
हाँ, ठीक बनाएंगे इसको फिर इस बार फिर आपको।
पिछों पिछोड़ा करिए बड़ी वीडियो। ਚਾਹ ਚਾਹ ਹੀ ਬਣਾਈ ਹੈ, ਚਾਹ ਬਹੁਤ ਸਵਾਦ ਬਣਾਈ ਹੈ ਢਾਬੇ ਵਾਲੇ ਨੇ, ਅੱਖਾਂ ਜਿਹੀਆਂ ਖੋਲ੍ਹਤੀਆਂ ਚਾਹ ਨਾਲ, ਸਵਾਦ ਆ ਗਿਆ। ਪੂਰੇ ਸਫ਼ਰ ਦਾ ਨਜ਼ਾਰਾ ਆ ਗਿਆ, ਇੰਨੀ ਵਧੀਆ ਚਾਹ ਬਣਾਈ ਹੈ। ਚਾਹ ਤਾਂ ਦਿੰਦੇ ਨੇ ਛੋਟੀਆਂ ਛੋਟੀਆਂ ਕੱਪੀਆਂ ਜਿਹੀਆਂ, ਪਰ ਹੁਣ ਤੱਕ ਜਿਹੜੀ ਚਾਹ ਪੀਤੀ ਹੈ ਇੱਥੇ ਹੀ ਪੀਤੀ ਹੈ, ਇਹ ਤੋਂ ਪਹਿਲਾਂ ਕਿਤੇ ਇਹੋ ਜਿਹੀ ਚਾਹ ਹੀ ਨਹੀਂ ਪੀਤੀ। ऐसी चाय अब हमने जहाँ पी है, जितना भी अब तक का हमारा सफ़र है, हमने ऐसी चाय नहीं पी।
हाँ, चाय सबके बस की बनाना नहीं है सर। चाय जो है कोई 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 बना पा, लोग दूध डालने को डर रहे हैं, चाय पत्ती डालने को, कमाने की सोच रहे हैं, कमाना नहीं, आगे का बिजनेस देखना।
बहुत बढ़िया चाय थी, बहुत बढ़िया। हमारा सफ़र तकरीबन सात आठ सौ किलोमीटर का अब तक हो गया है, अभी तक हमने ऐसी चाय नहीं पी, आपके यहाँ पी है।
वो तो है। ये कामनी भोजनालय पे मिलेगी अच्छी खासी चाय, चाय कॉफी।
वो बताओ।
ਇਹ ਹੈ ਸੰਗਮ ਨਗਰੀ ਦੇਵ ਪ੍ਰਯਾਗ। ਇਹ ਤਾਂ ਆ ਰਹੀ ਹੈ ਭਗੀਰਥੀ। ਭਗੀਰਥੀ ਨੇ ਕਹਿੰਦੇ ਤਪੱਸਿਆ ਕਰੀ ਸੀ ਆਪਦੇ ਪਿੱਤਰਾਂ ਨੂੰ ਮੁਕਤੀ ਦੇਣ ਵਾਸਤੇ। ਇਹ ਤਾਂ ਨਿਕਲਦੀ ਹੈ ਗਊਮੁਖ ਦੇ ਵਿੱਚੋਂ, ਤੇ ਉਹ ਮਟਮੈਲਾ ਪਾਣੀ ਹੈ ਆਹ ਵਾਲਾ। ਇਹ ਹੈਗੀ ਆ ਅਲਕਨੰਦਾ, ਜਿਹਦਾ ਡੈਮ ਆਪਾਂ ਬਦਰੀਨਾਥ ਦੇਖਿਆ ਸੀ। ਇਹ ਚੀਨ ਚ ਆਉਂਦੀ ਹੈ। ਤੇ ਉਹ ਰਹਿ ਗਿਆ ਮੰਦਿਰ ਆਹ ਵਾਲਾ, ਜਿੱਥੇ ਮੰਨ ਲਓ ਮੱਥਾ ਟੇਕਦਾ। ਉਹ ਰਹਿ ਗਿਆ ਸਾਹਮਣੇ ਦਵਾਰ। ਤੇ ਉਹ ਪੌੜੀਆਂ ਉਤਰ ਕੇ ਨੀਚੇ ਆ ਕੇ ਉਹ ਮੇਨ ਪੁਆਇੰਟ ਰਹਿ ਗਿਆ ਆਹ ਵਾਲਾ। ਇੱਥੇ ਲੋਕ ਇਸ਼ਨਾਨ ਕਰਦੇ ਨੇ ਇਸ ਜਗ੍ਹਾ ਦੇ ਉੱਤੇ, ਜਿੱਥੇ ਉਹ ਲੋਕ ਖੜੇ ਨੇ ਨੀਚੇ। ਇੱਥੇ ਹੁੰਦਾ ਸੰਗਮ, ਬਣਦਾ ਦੇਵ ਪ੍ਰਯਾਗ। ਇਹਦੀ ਬਹੁਤ ਵੱਡੀ ਮਹਾਨਤਾ ਹੈ ਇਸ ਸਥਾਨ ਦੀ, ਸੰਗਮ ਦੀ। ਮੰਨਿਓ ਇਹਨੂੰ ਸੰਗਮ ਨਗਰੀ ਦੇਵ ਪ੍ਰਯਾਗ ਕਿਹਾ ਜਾਂਦਾ ਹੈ। ਇਹ ਪ੍ਰੋਪਰ ਕੰਮ ਕਰਦੇ ਨੇ। ਇਹ ਰਹਿ ਗਿਆ ਇਤਿਹਾਸ ਇੱਥੋਂ ਦਾ, ਇਹ ਸਾਰਾ ਲਿਖਿਆ ਹੋਇਆ ਇਹ ਸੰਗਮ ਬਾਰੇ। ਨਹੀਂ ਦੇਖੀ ਓਏ, ਗੁੱਸਾ ਹੀ ਵਾਲਾ ਹੈ, ਗੁੱਸਾ ਹੀ ਵਾਲਾ ਇਹਦਾ। ਉਹ ਬੱਕਰੀਆਂ ਦੀ ਬਣਾ ਲਈ, ਉਹ ਤੇ ਚੱਲ ਕੇ ਬਣਾ ਲਈ। ਵਾਰਨਿੰਗ ਦਿੱਤੀ ਹੋਈ ਹੈ ਇੱਥੇ ਆਹ ਪਹਾੜਾਂ ਦੀ ਵੀ ਆਪਦਾ ਇੱਥੇ ਦੇਖ ਕੇ ਰਹੋ, ਇਹ ਤੋਂ ਪੱਥਰ ਡਿੱਗਦੇ ਨੇ। ਆਹ ਚੀਜ਼ ਆ ਦੇਖੋ। ਆਹ ਸਾਹਮਣੇ ਛੋਟਾ ਜਿਹਾ ਮੰਦਿਰ ਬਣਿਆ ਹੋਇਆ ਇੱਕ। ਆਹ ਪਹਾੜ ਦੇ ਵਿੱਚ ਗੁਫਾਵਾਂ ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਰਿਸ਼ੀਕੇਸ਼ ਆਪਾਂ ਪਹੁੰਚੇ ਨਹੀਂ ਹਲੇ। ਇੱਕ ਆਹ ਬੰਜੀ ਜੰਪਿੰਗ ਹੈ ਇਹ, ਉਹ ਮਾਰੀ ਛਾਲ ਤਾਹਾਂ ਤੋਂ, ਇੱਕ ਸੌ ਸਤਾਰਾਂ ਮੀਟਰ ਉੱਚਾ ਇਹ। ਇਹ ਇਸ ਤਰ੍ਹਾਂ ਲਾਸਟਿਕ ਜੀ ਵਾਲਾ ਰੱਸਾ ਜਿਹਦੇ ਨਾਲ ਲਮਕਦੇ ਨੇ। ਵਾਹ ਵਾਹ, ਇਹਨਾਂ ਨੂੰ ਡਰ ਨਹੀਂ ਲੱਗਦਾ।
ਜਾਮ ਚ ਆ ਵੜੇ ਰਿਸ਼ੀਕੇਸ਼ ਦੇ। ਰਿਸ਼ੀਕੇਸ਼ ਦੇ ਵਿੱਚ ਸਭ ਤੋਂ ਵੱਧ ਦਿੱਕਤ ਇਹੀ ਹੈ ਬਸ, ਜਦੋਂ ਬੰਦਾ ਜਾਮ 'ਚ ਫਸ ਗਿਆ ਫਿਰ ਇਹ ਨਹੀਂ ਪਤਾ ਦੋ ਘੰਟੇ ਨਾ ਨਿਕਲਿਆ ਜਾਵੇ। ਗੁਰਦੁਆਰਾ ਹੇਮਕੁੰਟ ਸਾਹਿਬ ਰਿਸ਼ੀਕੇਸ਼, ਅਸਲ ਯਾਤਰਾ ਦਾ ਸਟਾਰਟਿੰਗ ਪੁਆਇੰਟ ਇਹੀ ਹੈ। ਸਟਾਰਟਿੰਗ ਵੀ ਇਹੀ ਹੈ ਅਤੇ ਐਂਡ ਪੁਆਇੰਟ ਵੀ ਇਹੀ ਹੈ। ਜਿੰਨੇ ਵੀ ਯਾਤਰੀ ਆਉਂਦੇ ਨੇ ਉਹ ਸਾਰੇ ਪਹਿਲਾਂ ਇੱਥੇ ਆ ਕੇ ਰੁਕਦੇ ਨੇ, ਇੱਥੋਂ ਯਾਤਰਾ ਸਟਾਰਟ ਹੁੰਦੀ ਹੈ, ਆਉਣ ਵੇਲੇ ਫਿਰ ਇੱਥੇ ਆ ਕੇ ਰੁਕਦੇ ਨੇ। ਇਹ ਰਾਹ ਜਾਂਦਾ ਦਰਬਾਰ ਸਾਹਿਬ ਨੂੰ। ਦਰਬਾਰ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ। ਆਪਾਂ ਵੀ ਮੱਥਾ ਟੇਕ ਆਈਏ ਸਵੇਰੇ, ਹੋ ਸਕਦਾ ਟਾਈਮ ਲੱਗੇ ਨਾ ਲੱਗੇ, ਹੁਣੀ ਮੱਥਾ ਟੇਕ ਆਉਂਦੇ ਹਾਂ। ਸੰਗਤ ਤਾਂ ਥੋੜ੍ਹੀ ਲੱਗ ਰਹੀ ਹੈ ਦਰਬਾਰ ਸਾਹਿਬ ਦੇ ਵਿੱਚ, ਬਾਹਰ ਸੰਗਤ ਬਹੁਤ ਜ਼ਿਆਦਾ ਹੈ। ਕੁਛ ਟਾਈਮ ਵੀ ਬਹੁਤ ਹੋ ਗਿਆ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ, ਖੁੱਲ੍ਹਾ ਡੁੱਲ੍ਹਾ। ਸਫਾਈ ਹੋ ਰਹੀ ਹੈ ਦਰਬਾਰ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਨੂੰ ਵਧਾਉਣ ਦੀ ਤਿਆਰੀ ਹੈ, ਇਸੇ ਕਰਕੇ ਸੰਗਤ ਇੱਥੇ ਥੋੜ੍ਹੀ ਹੈ। ਵਿੰਡੋ ਦੇ ਉੱਤੇ ਸ਼ੀਸ਼ੇ ਦੇ ਵਿੱਚ ਨਕਸ਼ਾ ਉਕੇਰਿਆ ਹੋਇਆ ਬਹੁਤ ਸੋਹਣਾ ਲੱਗ ਰਿਹਾ ਹੈ ਸ੍ਰੀ ਹੇਮਕੁੰਟ ਸਾਹਿਬ ਜੀ ਦਾ। ਦੋ ਵਿੰਡੋਆਂ ਨੇ ਇਹ, ਦੋਨਾਂ ਦੇ ਉੱਤੇ ਹੈ, ਇੱਕ ਇਹ ਵਾਲੀ ਹੈ, ਇੱਕ ਇਹਦੀ ਦੂਜੀ ਸਾਈਡ ਹੈ। ਬਹੁਤ ਜ਼ਿਆਦਾ ਰਸ਼ ਹੈ, ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ। ਨਾ ਤਾਂ ਕੋਈ ਕਮਰਾ ਮਿਲਿਆ, ਨਾ ਹੀ ਮਿਲਿਆ ਹਾਲ, ਸਾਰੇ ਭਰੇ ਹੋਏ ਨੇ। ਸੰਗਤ ਆਈ ਬਹੁਤ ਜ਼ਿਆਦਾ ਹੋਈ ਹੈ, ਤਾਂ ਕਰਕੇ ਕਰ ਕਰਾ ਕੇ ਨਾਲ ਇੱਥੇ ਹੋਟਲ ਸੀਗਾ, ਉਹਦੇ ਵਿੱਚ ਰੂਮ ਲੈਤਾ। ਚਲੋ ਅਸੀਂ ਤਾਂ ਫਿਰ ਗਰੁੱਪ ਦੇ ਵਿੱਚ ਸੀ, ਤਾਂ ਕਰਕੇ ਸੈਟਿੰਗ ਆ ਗਈ। ਰੁਪਈਆ ਛੇ ਹਜ਼ਾਰ ਮੰਗਿਆ ਸੀ ਉਹਨਾਂ ਨੇ, ਕਰ ਕਰਾ ਕੇ ਇਕਵੰਜਾ ਸੌ ਰੁਪਏ ਦੇ ਵਿੱਚ ਲੈਤਾ। ਇਹ ਜੁੱਤਾ ਘਰ ਆ ਗਿਆ।
ਸੰਗਤ ਇੰਨੀ ਜ਼ਿਆਦਾ ਆ, ਗੇਟ ਲੰਗਰ ਦੇ ਹਲੇ ਲੱਗੇ ਹੋਏ ਨੇ, ਜਿਹੜੇ ਅੰਦਰ ਛਕੀ ਜਾਂਦੇ ਨੇ ਛਕੀ ਜਾਂਦੇ ਨੇ। ਆ ਸਾਰੀ ਸੰਗਤ ਬਾਹਰ ਖੜੀ ਹੈ। ਪਾ ਦਿਓ ਜੀ, ਪਾ ਦਿਓ। ਇਹ ਵੀ ਹੇਮਕੁੰਟ ਸਾਹਿਬ ਦਾ ਨਕਸ਼ਾ। ਇਹ ਆ ਗਏ ਬਾਬਾ ਨਾਨਕ ਜੀ। ਹੁਣ ਪੀਂਦੇ ਹਾਂ ਚਾਹ। ਹੁਣ ਸਾਰੀ ਸੰਗਤ ਚਾਹ ਵਾਲੀ ਹੈ। ਪ੍ਰਸ਼ਾਦਾ ਲਿਆ ਛਕ, ਲੰਗਰ ਚੋਂ ਆ ਕੇ ਬਾਹਰ। ਬਹੁਤ ਹੀ ਆਨੰਦ ਆਇਆ ਪ੍ਰਸ਼ਾਦਾ ਛਕਣ ਦਾ। ਖਿਚੜੀ ਸੀ, ਮੂੰਗੀ ਦੀ ਦਾਲ ਸੀ ਤੇ ਆਲੂ ਬੜੀਆਂ ਦੀ ਸਬਜ਼ੀ ਸੀ। ਹੁਣ ਚੱਲਦੇ ਹਾਂ ਆਪਾਂ ਆਪਣੇ ਕਮਰੇ 'ਚ, ਫਿਰ ਦੇਖਦੇ ਹਾਂ ਸਵੇਰ ਦਾ ਕੀ ਟੂਰ ਬਣਦਾ। ਇੱਕ ਆ ਬਹੁਤ ਵਧੀਆ ਇੱਥੇ ਸੀਨਰੀ ਬਣੀ ਹੋਈ ਹੈ, ਮੂਰਤੀਆਂ ਬਣੀਆਂ ਹੋਈਆਂ ਨੇ ਬਹੁਤ ਸੋਹਣੀਆਂ। ਇਹ ਨਾ ਤਾਂ ਸਾਨੂੰ ਕਮਰਾ ਮਿਲਿਆ, ਨਾ ਸਾਨੂੰ ਹਾਲ ਮਿਲਿਆ। ਮੋਟਰਸਾਈਕਲ ਜ਼ਰੂਰ ਲਾਇਆ। ਆਹ ਲੈ ਲਿਆ ਕਮਰਾ ਇਕਵੰਜਾ ਸੌ ਰੁਪਏ ਦੇ ਵਿੱਚ, ਜਾਣੀ ਅਸੀਂ ਖਾਸੇ ਹਾਂ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।